ਇੱਕ ਪਾਸੇ ਅਠਾਈ ਤਰੀਕ ਨੂੰ SGPC ਦਾ ਬਜਟ ਇਜਲਾਸ ਸੱਦਿਆ ਗਿਆ ਤੇ ਦੂਜੇ ਪਾਸੇ ਅਠਾਈ ਤਰੀਕ ਨੂੰ ਹੀ ਬਾਬਾ ਹਰਨਾਮ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ ਇੱਕ ਇਕੱਠ ਘਿਰਾਅ ਕਰਨ ਜਾ ਰਿਹਾ ਹੈ ਇਸ ਇਜਲਾਸ ਦਾ, ਯਾਨੀ ਕਿ ਇਜਲਾਸ ਔਰ SGPC ਦਾ ਵਿਰੋਧ ਇੱਕੋ ਦਿਨ ਕੀਤੇ ਜਾ ਰਹੇ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਬੀਬੀ ਜਗੀਰ ਕੌਰ ਡਰ ਜਤਾਉਂਦੇ ਨਜ਼ਰ ਆ ਰਹੇ ਆ, ਡਰ ਜ਼ਾਹਿਰ ਕਰਦੇ ਨਜ਼ਰ ਆ ਰਹੇ ਆ। ਉਹ ਕਹਿੰਦੇ ਕਿ ਕਾਫੀ ਦਿਨਾਂ ਤੋਂ ਉਹ ਐਂਕਸ਼ੀਅਸ ਨੇ, ਘਬਰਾਹਟ ਵਿੱਚ ਨੇ ਕਿ ਇਹ ਹੋਣ ਕੀ ਜਾ ਰਿਹਾ। ਪੰਥਕ ਇਕੱਠ ਜਿਹੜਾ ਹੈ ਜਾਂ ਪੰਥਕ ਇਕੱਤਰਤਾ ਜਿਹੜੀ ਹੈ, ਇਕਸਾਰਤਾ ਜਿਹੜੀ ਹੈ, ਉਹਦਾ ਹੋਕਾ ਬੀਬੀ ਜਗੀਰ ਕੌਰ ਨੇ ਜ਼ਰੂਰ ਦਿੱਤਾ ਆ, ਪਰ ਅਠਾਈ ਤਰੀਕ ਨੂੰ ਹਾਲਾਤ ਤਣਾਅਪੂਰਵਕ ਨਾ ਹੋ ਜਾਣ, ਇਸ ਮੁਤੱਲਕ ਨਿਊਜ਼ ਰਿਪੋਰਟਸ ਮੁਤਾਬਕ ਬੀਬੀ ਜਗੀਰ ਕੌਰ ਕੁਝ ਸਹਿਮ ਦੇ ਵਿੱਚ ਹੈਗੇ ਨੇ। ਖੈਰ, ਸਥਿਤੀ ਅਚਾਨਕ ਡਰਾਸਟਿਕਲੀ ਕਿਉਂ ਬਦਲੀ ਹੈ, ਇਹਦੇ ਬਾਰੇ ਸਵਾਲ ਉੱਠ ਰਿਹਾ। ਬਾਬਾ ਹਰਨਾਮ ਸਿੰਘ ਖਾਲਸਾ ਨੇ ਐਡਾ ਵੱਡਾ ਇਕੱਠ ਕਿਉਂ ਸੱਦ ਲਿਆ, ਇਹ ਘਿਰਾਅ ਕਿਉਂ ਸੱਦ ਲਿਆ? ਹਾਲਾਂਕਿ ਹੁਣ ਤੱਕ ਬਾਬਾ ਹਰਨਾਮ ਸਿੰਘ ਸਿੱਧੇ ਅਸਿੱਧੇ ਤੌਰ ਦੇ ਉੱਤੇ ਕਦੀ ਸਾਹਮਣੇ ਨਹੀਂ ਸੀ ਆਏ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ, ਜਾਂ ਕਹਿ ਦਈਏ ਕਿ ਹੁਣ ਤੱਕ ਜੋ ਸਥਿਤੀ ਬਣੀ ਜਾਂ ਹੁਣ ਤੱਕ SGPC ਦਾ ਜਿਹੜੀ ਜਿਹੜੀ ਕੋਈ ਗਤੀਵਿਧੀ ਹੋਈ, ਉਹਦੇ ਵਿੱਚ ਬਾਬਾ ਹਰਨਾਮ ਸਿੰਘ ਭਾਵੇਂ ਜ਼ੁਬਾਨੀ ਬਿਆਨ ਜ਼ਰੂਰ ਜਾਰੀ ਕਰਦੇ ਹੋਣ, ਪਰ ਐਂ ਕਰਕੇ ਐਕਸ਼ਨ ਦੇ ਵਿੱਚ ਨਹੀਂ ਸੀ ਆਏ, ਔਨ ਔਨ ਗਰਾਊਂਡ ਨਹੀਂ ਸੀ ਦੇਖੇ ਜਾ ਰਹੇ, ਪਰ ਹੁਣ ਅਚਾਨਕ ਹੈਗੇ ਨੇ। ਇੱਕ ਪਾਸੇ ਤਾਂ ਜਥੇਦਾਰਾਂ ਦੀ ਸੇਵਾ ਮੁਕਤੀ ਵੀ ਹੈ, ਉਹ ਵੀ ਇੱਕ ਵੱਡਾ ਕਾਰਨ ਹੈ, ਔਰ ਇਸ ਇਕੱਠ ਦਾ ਕੁਝ ਮੂਲ ਮਕਸਦ ਵੀ ਹੈ, ਕੁਝ ਮੰਗਾਂ ਵੀ ਨੇ ਜਿਹੜੀਆਂ ਵਿਸ਼ੇਸ਼ ਰੱਖੀਆਂ ਗਈਆਂ ਨੇ। ਪਰ ਸਵਾਲ ਇਹ ਹੈ ਕਿ ਬੀਬੀ ਜਗੀਰ ਕੌਰ ਇਸ ਉੱਤੇ ਇਤਰਾਜ਼ ਜਾਂ ਇਸ ਉੱਤੇ ਡਰ ਕਿਉਂ ਜਤਾ ਰਹੇ ਨੇ? ਨਿਊਜ਼ ਰਿਪੋਰਟਸ ਮੁਤਾਬਕ ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਸ ਇਹੀ ਡਰ ਹੈ ਕਿ ਅਠਾਈ ਤਰੀਕ ਨੂੰ ਕੋਈ ਹਾਲਾਤ ਤਣਾਅਪੂਰਵਕ ਨਾ ਬਣਨ, ਪੰਥਕ ਇਕਸਾਰਤਾ ਹੋਣੀ ਜ਼ਰੂਰੀ ਹੈ। ਇਹਦੇ ਵੱਲ ਨੂੰ ਕਿਤੇ ਨਾ ਕਿਤੇ ਇਸ਼ਾਰਾ ਬੀਬੀ ਜਗੀਰ ਕੌਰ ਨੇ ਜ਼ਰੂਰ ਕੀਤਾ। ਇੱਥੇ ਭੁੱਲਣਾ ਨਹੀਂ ਚਾਹੀਦਾ ਕਿ ਬੀਬੀ ਜਗੀਰ ਕੌਰ ਆਪ ਵੀ ਪ੍ਰਧਾਨਗੀ ਕਰ ਚੁੱਕੇ ਨੇ SGPC ਦੀ। ਉਹ ਜਾਣਦੇ ਨੇ ਕਿ SGPC ਦੇ ਅੰਦਰ ਕੰਮ ਕਿਵੇਂ ਹੁੰਦਾ ਆ, ਉਹ ਜਾਣਦੇ ਨੇ ਕਿ SGPC ਦੀ ਸਿਚੁਏਸ਼ਨ ਕੀ ਬਣ ਸਕਦੀ ਹੈ ਜੇ ਇਹ ਇਕੱਠ ਉੱਥੇ ਪਹੁੰਚਦਾ ਹੈ ਜਾਂ ਸੰਬੋਧਨ ਹੁੰਦਾ। ਹਾਲਾਂਕਿ ਬਾਬਾ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਜੋ ਕਾਲ ਦਿੱਤੀ ਗਈ ਹੈ, ਉਸ ਮੁਤਾਬਕ ਕੋਈ ਜ਼ਿਆਦਾ ਵੱਧ ਚੜ੍ਹ ਕੇ ਪ੍ਰਦਰਸ਼ਨ ਨਹੀਂ ਹੋਣਾ। ਹਾਲਾਂਕਿ ਉਹ ਕਿਹਾ ਕਿ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇਹ ਇਕੱਠ ਕੀਤਾ ਜਾਵੇਗਾ, ਜਦ ਕਿ ਮੌਕੇ ਉੱਤੇ ਹਾਲਾਤ ਤਣਾਅਪੂਰਵਕ ਨਾ ਹੋ ਜਾਣ, ਇਹਦੇ ਆਸ਼ੰਕੇ ਜ਼ਰੂਰ ਜਤਾਏ ਜਾ ਰਹੇ ਨੇ। ਖੈਰ, ਕੀ ਹੋਵੇਗਾ ਅਠਾਈ ਤਰੀਕ ਨੂੰ ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।